ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਲ ਇੰਡੀਆ ਸੈਣੀ ਸੇਵਾ ਸਮਾਜ ਹੁਸ਼ਿਆਰਪੁਰ। ਅੱਜ ਸਾਡੇ ਵੱਲੋਂ ਜਿਹੜੀ ਹੈ ਇੱਕ ਵਿਸ਼ੇਸ਼ ਮੀਟਿੰਗ ਸੈਣੀ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਆਯੋਜਿਤ ਕੀਤੀ ਗਈ, ਜਿਸ ਵਿੱਚ ਪੰਜਾਬ ਪ੍ਰਧਾਨ ਲਵਲੀਨ ਸਿੰਘ ਸੈਣੀ ਵੱਲੋਂ ਵਿਸ਼ੇਸ਼ ਤੌਰ ਤੇ ਤੇ ਉਹਨਾਂ ਦੀ ਟੀਮ ਵੱਲੋਂ ਸ਼ਮੂਲੀਅਤ ਕੀਤੀ ਗਈ। ਉਹਨਾਂ ਤੋਂ ਇਲਾਵਾ ਚੇਅਰਮੈਨ ਤਰਲੋਚਨ ਸਿੰਘ ਬਿੱਟੂ, ਡਾਕਟਰ ਕੌਸ਼ਲ ਸਿੰਘ ਸੈਣੀ, ਐਸਐਮਓ ਟਾਂਡਾ ਡਾਕਟਰ ਕਰਨ ਕੁਮਾਰ ਸੈਣੀ ਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਹਾਜ਼ਰ ਹੋਏ, ਜਿਸ ਵਿੱਚ ਮੁੱਖ ਮੰਤਵ ਇਹ ਰਿਹਾ ਕਿ ਸੈਣੀ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਸੈਣੀ ਸਮਾਜ ਨੂੰ ਦਰਪੇਸ਼ ਆ ਰਹੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਦੂਰ ਕਰਨ ਸੰਬੰਧੀ ਵੀ ਵੀ ਹੱਲ ਹੱਲ ਕਰਨ ਦੇ ਲਈ ਭਰੋਸਾ ਦਿਵਾਇਆ ਗਿਆ ਤੇ ਸੈਣੀ ਵਰਗ ਦੇ ਨੌਜਵਾਨਾਂ ਨੂੰ ਜਿਹੜਾ ਆ ਜਾਗਰੂਕ ਕਰਨ ਲਈ ਵੱਖ-ਵੱਖ ਜਿਹੜੀਆਂ ਮੀਟਿੰਗਾਂ ਆਉਣ ਵਾਲੇ ਸਮੇਂ ਵਿੱਚ ਪਿੰਡਾਂ-ਪਿੰਡਾਂ ਵਿੱਚ ਕੀਤੀਆਂ ਜਾਣਗੀਆਂ ਤੇ ਨੌਜਵਾਨ ਵਰਗ ਨੂੰ ਲਾਮਬੰਦ ਕੀਤਾ ਜਾਵੇਗਾ ਤੇ ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ ਇੱਕ ਵੱਡਾ ਸੈਣੀ ਸੰਮੇਲਨ ਟਾਂਡਾ ਦੇ ਵਿੱਚ ਕਰਵਾਇਆ ਜਾਵੇਗਾ, ਜਿਸ ਵਿੱਚ ਸੈਣੀ ਸਮਾਜ ਦੇ ਕਾਰਕੁਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੇ ਹੋਰ ਸਟੇਟਾਂ ਤੋਂ ਪਹੁੰਚ ਕੇ ਸ਼ਮੂਲੀਅਤ ਕਰਨਗੇ ਤੇ ਸੈਣੀ ਸਮਾਜ ਦੀ ਜਿਹੜੀ ਆਵਾਜ਼ ਨੂੰ ਬੁਲੰਦ ਕਰਨਗੇ। ਧੰਨਵਾਦ।
ਹਾਂਜੀ, ਮੈਂ ਲਵਲੀਨ ਸਿੰਘ ਸੈਣੀ, ਪ੍ਰਧਾਨ ਆਲ ਇੰਡੀਆ ਸੈਣੀ ਸੇਵਾ ਸਮਾਜ ਪੰਜਾਬ ਯੂਨਿਟ, ਅੱਜ ਬਹੁਤ ਫਖਰ ਤੇ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਆਹ ਸਾਡੀ ਟਾਂਡਾ ਯੂਨਿਟ ਦੇ ਪ੍ਰਧਾਨ ਭਗਵਾਨ ਸਿੰਘ ਜੀ ਬਹੁਤ ਹੀ ਉੱਘੇ ਪੱਤਰਕਾਰ ਇਸ ਇਲਾਕੇ ਦੇ ਹਨ। ਉਹਨਾਂ ਨੇ ਇੱਕ ਬਹੁਤ ਸ਼ਾਨਦਾਰ ਪ੍ਰਭਾਵਸ਼ਾਲੀ ਮੀਟਿੰਗ ਅੱਜ ਇੱਥੇ ਰੱਖੀ ਹੈ। ਇਹ ਸਾਰੀ ਮੀਟਿੰਗ 'ਚ ਇੱਕ ਇੱਕ ਬੰਦਾ ਇੱਕ ਬਹੁਤ ਪ੍ਰਭਾਵਸ਼ਾਲੀ ਆਪਣੇ ਆਪਣੇ ਏਰੀਏ ਦੇ ਸੈਣੀ ਕਮਿਊਨਿਟੀ ਦੇ ਲੀਡਰ ਹਨ ਤੇ ਸਾਨੂੰ ਇਹਨਾਂ ਦੀ ਰਹਿਨਮਾਈ ਹੇਠ ਪੂਰਾ ਭਰੋਸਾ ਹੈ ਤੇ ਸਰਬਸੰਮਤੀ ਨਾਲ ਅਸੀਂ ਇਹ ਪਾਸ ਕੀਤਾ ਹੈ ਕਿ ਬਹੁਤ ਜਲਦੀ ਅਸੀਂ ਟਾਂਡਾ ਦੇ ਵਿੱਚ ਇੱਕ ਵਿਸ਼ਾਲ ਸੈਣੀ ਸੰਮੇਲਨ ਇਸ ਹਲਕੇ ਦਾ ਟਾਂਡਾ 'ਚ ਕਰਵਾਵਾਂਗੇ ਤੇ ਸਭ ਨੇ ਮਤਾ ਪਾਸ ਕਰਕੇ ਇਸ ਨੂੰ ਪ੍ਰਵਾਨਗੀ ਦਿੱਤੀ ਹੈ। ਤੇ ਆਲ ਇੰਡੀਆ ਸੈਣੀ ਸੇਵਾ ਸਮਾਜ ਇੱਕ ਨਾਨ ਪੋਲੀਟੀਕਲ ਸੰਗਠਨ ਹੈ, ਇੱਕ ਸਮਾਜਿਕ ਸੰਗਠਨ ਹੈ, ਜੋ ਕਿ ਪਿਛਲੇ ਸੱਠ ਸਾਲ ਤੋਂ ਵਿੱਚ ਪੂਰੇ ਭਾਰਤ ਦੇ ਵੀਹ ਬਾਈ ਸਟੇਟਾਂ ਦੇ ਵਿੱਚ ਸਮਾਜ ਦੀ ਬਿਹਤਰੀ ਵਾਸਤੇ, ਸਮਾਜ ਨੂੰ ਉੱਪਰ ਚੱਕਣ ਵਾਸਤੇ, ਸਮਾਜ ਦੇ ਬੱਚਿਆਂ ਨੂੰ ਹਰ ਖੇਤਰ ਦੇ ਵਿੱਚ, ਚਾਹੇ ਉਹ ਸਮਾਜਿਕ ਹੈ, ਚਾਹੇ ਐਡਮਿਨਿਸਟ੍ਰੇਸ਼ਨ ਹੈ, ਚਾਹੇ ਐਜੂਕੇਸ਼ਨ ਸਿਸਟਮ ਹੈ, ਚਾਹੇ ਪੋਲੀਟਿਕਸ ਦਾ ਸਿਸਟਮ ਹੈ, ਚਾਹੇ ਉਹ ਰਾਜਨੀਤੀ ਪਲੱਸ ਚਾਹੇ ਸਪੋਰਟਸ ਦਾ ਖੇਤਰ ਹੈ, ਹਰ ਖੇਤਰ 'ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸਮਾਜ ਦੇ ਯੁਵਾਵਾਂ ਨੂੰ, ਬੱਚਿਆਂ ਨੂੰ ਅੱਗੇ ਕਰੀਏ, ਉਹਨਾਂ ਨੂੰ ਹੱਲਾਸ਼ੇਰੀ ਦਈਏ ਤਾਂ ਕਿ ਉਹ ਆਪਣਾ ਵਧੀਆ ਮੁਕਾਮ ਹੈ ਜਿਹੜੇ ਸਮਾਜ 'ਚ ਹਾਸਲ ਕਰ ਸਕਣ। ਤੇ ਸਾਡੀ ਇੱਕ ਹੋਰ ਸੋਚ ਲੈ ਕੇ ਚੱਲੇ ਹਾਂ ਅਸੀਂ ਕਿ ਪੰਜਾਬ ਦੇ ਵਿੱਚ ਹਰ ਇੱਕ ਇਲਾਕੇ ਦੇ ਵਿੱਚ ਅਸੀਂ ਇਹ ਮਤਾ ਪਾਸ ਕਰੀਏ ਕਿ ਸਾਡੀ ਡੈਥ ਦੇ ਜਿਹੜੇ ਭੋਗ ਹਨ ਉਹ ਬਹੁਤ ਸਿੰਪਲ ਤੇ ਸਾਦੇ ਤਰੀਕੇ ਨਾਲ ਹੋਣਗੇ। ਇਹ ਸਭ ਦੀ ਸੋਚ ਬਣਾਈਏ ਅਸੀਂ ਕਿ ਭੋਗ ਤੇ ਜਿਹੜੇ ਅਸੀਂ ਮੈਂ ਕਈ ਵਾਰੀ ਅਟੈਂਡ ਕਰਦਾ ਭੋਗ, ਤਾਂ ਬਹੁਤ ਦੁੱਖ ਹੁੰਦਾ ਹੈ ਕਿ ਅਸੀਂ ਬੜੇ ਬੜੇ ਕੇਟਰ, ਬੜੇ ਬੜੇ ਖਾਣ ਪੀਣ ਦਾ ਇੰਤਜ਼ਾਮ ਉੱਥੇ ਕੀਤਾ ਹੁੰਦਾ ਹੈ। ਬੜਾ ਦੁਖਦਾਈ ਲੱਗਦਾ ਹੈ ਕਿ ਪਰਿਵਾਰ ਦਾ ਜੀ ਗਿਆ ਹੈ, ਤਾਂ ਇੱਕ ਸ਼ੋਕ ਦਾ ਦਿਨ ਹੁੰਦਾ ਸਾਡੇ ਵਾਸਤੇ। ਤਾਂ ਜਿਹੜੇ ਭੋਗ ਹੈ, ਇਹਨਾਂ ਦਾ ਜਿਹੜਾ ਖਰਚਾ ਬਹੁਤ ਸੀਮਿਤ ਕੀਤਾ ਜਾਵੇ, ਇਹ ਸਾਡੀ ਅਪੀਲ ਪੂਰੇ ਸਮਾਜ ਨੂੰ ਹੈਗੀ ਹੈ ਤੇ ਉਮੀਦ ਕਰਦੇ ਹਾਂ ਕਿ ਸਮਾਜ ਇਸ ਤੇ ਫੁੱਲ ਵੀ ਚੜਾਏਗਾ ਤੇ ਇੱਕ ਮਿਸਾਲ ਕਾਇਮ ਕਰੇਗਾ ਪੂਰੀ ਬਰਾਦਰੀਆਂ ਵਾਸਤੇ ਕਿ ਅਸੀਂ ਇੱਕ ਨਵਾਂ ਉਦਮ ਕੀਤਾ ਹੈ ਸਮਾਜ ਦੀ ਬਿਹਤਰੀ ਵਾਸਤੇ। ਤਾਂ ਇਹ ਸਾਡੀ ਕੋਸ਼ਿਸ਼ ਰਹੇਗੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪੂਰਾ ਪੰਜਾਬ ਅਸੀਂ ਆਪਣਾ ਕਵਰ ਕਰਨਾ ਹੈ ਆਲ ਇੰਡੀਆ ਸੈਣੀ ਸੇਵਾ ਸਮਾਜ ਦੀ ਯੂਨਿਟਸ ਦੇ ਨਾਲ, ਤੇ ਇੱਕੋ ਇੱਕ ਸਾਡਾ ਉਦੇਸ਼ ਹੈ ਕਿ ਆਪਣੇ ਸਮਾਜ ਨੂੰ ਉੱਚਾ ਚੁੱਕਣਾ ਹੈ। ਬਹੁਤ ਬਹੁਤ ਧੰਨਵਾਦ।
ਅੱਜ ਆਲ ਇੰਡੀਆ ਸੈਣੀ ਸਮਾਜ ਦੀ ਮੀਟਿੰਗ ਸਾਡੇ ਪ੍ਰਧਾਨ ਲਵਲੀਨ ਜੀ ਸੈਣੀ ਜੀ ਦੀ ਅਗਵਾਈ ਦੇ ਵਿੱਚ ਟਾਂਡਾ ਦੇ ਵਿੱਚ ਡਾਕਟਰ ਕੌਸ਼ਲ ਸਿੰਘ ਸੈਣੀ ਜੀ ਦੇ ਗ੍ਰਹਿ ਵਿਖੇ ਹੋਈ। ਸੋ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਆਪਣੇ ਸੈਣੀ ਸਮਾਜ ਦੇ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ ਨੂੰ, ਔਰ ਤੁਹਾਨੂੰ ਮੈਂ ਜੀ ਆਇਆਂ ਵੀ ਕਹਿੰਦਾ, welcome ਕਰਦਾ ਤੁਹਾਡਾ ਕਿ ਤੁਸੀਂ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ। ਔਰ ਮੈਂ ਹਮੇਸ਼ਾ ਆਪਣੇ ਸੰਦੇਸ਼ ਵਿੱਚ ਜਦੋਂ ਵੀ ਕਦੀ ਮੈਨੂੰ ਕਿਤੇ ਦੋ ਮਿੰਟ ਮਿਲਦੇ, ਮੈਂ ਇੱਕੋ ਗੱਲ ਕਹੀ ਹੈ ਕਿ ਇਹ ਇੱਕ ਨਿਸ਼ਕਾਮ ਸੇਵਾ ਹੈ ਜਿਹੜੀ ਅਸੀਂ ਲੋਕ ਕਰ ਰਹੇ ਹਾਂ। ਮੈਂ ਚੰਡੀਗੜ੍ਹ ਤੋਂ ਚੱਲ ਕੇ ਆ ਰਿਹਾ, ਤੁਸੀਂ ਪਟਿਆਲੇ ਤੋਂ ਆ ਰਹੇ ਹੋ, ਕੋਈ ਸੰਗਰੂਰ ਤੋਂ ਆ ਰਿਹਾ, ਇਹਦੇ 'ਚ ਕਿਸੇ ਨੂੰ ਕੁਝ ਨਹੀਂ ਮਿਲਣਾ। ਲੇਕਿਨ ਹੁਣ ਸਮੇਂ ਦੀ ਮੰਗ ਹੈ ਕਿ ਆਪਣਾ ਜਿਹੜਾ ਭਾਈਚਾਰਾ ਹੈ, ਆਪਣੀ ਕਮਿਊਨਿਟੀ ਹੈ, ਆਪਾਂ ਇਕੱਠੇ ਹੋ ਜਾਈਏ। ਆਪਾਂ ਜਿਹੜੀਆਂ ਚੀਜ਼ਾਂ ਪਿੱਛੇ ਪੁਰਾਣੇ ਟਾਈਮ ਦੇ ਵਿੱਚ ਕੋਈ ਗਲਤੀਆਂ ਭੁੱਲਾਂ ਸਾਡੇ ਬੜੇ ਵਡੇਰਿਆਂ ਤੋਂ ਵੀ ਹੋਈਆਂ ਹੋਣਗੀਆਂ, ਹੁਣ ਨਵਾਂ ਯੂਥ ਜਿੰਨਾ ਵੀ ਅ, ਸਰਦਾਰ ਭਗਵਾਨ ਸਿੰਘ ਸੈਣੀ ਜੀ ਦੇ ਬੇਟੇ ਜਸਪ੍ਰੀਤ ਜੀ, ਹੋਰ ਮੁੰਡੇ ਜੰਗ ਮੈਂ ਦੇਖਦਾ ਪਿਆ, ਸਾਰੇ ਇਹ ਆਉਣ, ਇਹ ਸੰਭਾਲਣ, ਅਸੀਂ ਇਹਨਾਂ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਔਰ ਮੈਂ ਭਗਵਾਨ ਜੀ ਨੂੰ ਤਾਂ ਹਮੇਸ਼ਾ ਕਿਹਾ ਹੋਇਆ, ਮੇਰੇ ਗੁਰੂ ਵੀ ਨੇ, ਕਿ ਜਿੱਥੇ ਸਾਨੂੰ ਤਨ ਮਨ ਧਨ ਦੇ ਨਾਲ ਅਸੀਂ ਸੇਵਾ ਆਪਣੀ ਕਮਿਊਨਿਟੀ ਦੀ ਕਰਨੇ ਨੂੰ ਤਿਆਰ ਹਾਂ, ਜਿੱਥੇ ਸਾਡੀ ਸੇਵਾ ਲੱਗਦੀ। ਸਾਨੂੰ ਤਾਂ ਮੇ- ਮੇਰਾ ਤਾਂ ਇੱਕੋ ਹੀ ਉਦੇਸ਼ ਹੈ, ਟੀਚਾ ਇੱਕੋ ਹੀ ਹੈ ਕਿ ਸਾਡਾ ਭਾਈਚਾਰਾ ਕਿਸੇ ਵੀ ਤਰੀਕੇ ਨਾਲ ਇਕੱਠਾ ਹੋਣਾ ਚਾਹੀਦਾ। ਜੇ ਕੋਈ ਗਰੁੱਪਿਜ਼ਮ ਵੀ ਹੈ, ਕੋਈ ਨਾਰਾਜ਼ ਵੀ ਹੈ, ਉਹਨੂੰ ਆਪ ਜਾ ਕੇ ਘਰੇ ਮਨਾ ਲਓ। ਮੈਂ ਬਾਦਲ ਸਾਹਿਬ ਦੀ ਫਿਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਗੱਲ ਕਰਨ ਵਿੱਚ ਕਰ ਦਿੰਦਾ, ਉਹ ਕਿਸੇ ਰੁੱਸ ਉਹਨਾਂ ਦੇ ਟਾਈਮ ਰੁੱਸਣ ਨਹੀਂ ਦਿੰਦੇ, ਘਰੇ ਜਾ ਕੇ ਬਹਿ ਜਾਂਦੇ, ਚਾਹੇ ਅਸੀਂ ਸੀ ਉਹਨਾਂ ਨੂੰ ਮਨਾ ਲੈਣਾ। ਤਾਂ ਸਾਨੂੰ ਆਪਣੀਆਂ ਇਹਨਾਂ ਚੀਜ਼ਾਂ ਤੋਂ ਉੱਤੇ ਉੱਠਣਾ ਪਊਗਾ ਆਪਣੀ ਕਮਿਊਨਿਟੀ ਨੂੰ ਲਿਆਉਣ ਵਾਸਤੇ, ਤਾਂ ਕਿ ਅਸੀਂ ਜੇ ਕੋਈ ਸਾਡਾ ਭਰਾ ਕੋਈ ਕਿਸੇ ਵਜ੍ਹਾ ਕਰਕੇ ਸਾਡੇ ਤੋਂ ਦੂਰ ਹੈ, ਕੋਈ ਉਹਦੀਆਂ ਸਾਡੇ ਮਨ ਮੁਟਾਵ ਨੇ, ਆਪਾਂ ਨੂੰ ਕਰੀਏ। ਔਰ ਆਪਣਾ ਸੈਣੀ ਸਮਾਜ ਜਿਹੜਾ ਸਾਡਾ ਹੈਗਾ, ਜਿਹਦੀ ਲਵਲੀਨ ਸੈਣੀ ਜੀ ਇੰਨੀ ਮਿਹਨਤ ਨਾਲ ਇਹਨਾਂ ਨੇ ਇੱਕ ਪੂਰਾ ਪੰਜਾਬ ਦਾ ਸੰਗਠਨ ਕਾਇਮ ਕੀਤਾ ਹੋਇਆ, ਇਹਨਾਂ ਨੂੰ ਆਪਾਂ ਸਾਰੇ ਸਪੋਰਟ ਕਰੀਏ, ਇਹਨਾਂ ਦੇ ਪਿੱਛੇ ਖੜੇ ਹੋਈਏ। ਤਾਂ ਜਿੱਦਾਂ ਜਿੱਦਾਂ ਵੀ ਸਾਡੀ ਇਹ ਸੇਵਾ ਲਾਉਣਗੇ, ਕਿਤੇ ਵੀ ਪੰਜਾਬ 'ਚ ਸਾਨੂੰ ਵੀ ਬੁਲਾਇਆ ਜਾਊਗਾ, ਅਸੀਂ ਆਵਾਂਗੇ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ, ਜਿੱਥੇ ਤੁਸੀਂ ਕਹੋਗੇ ਅਸੀਂ ਆਵਾਂਗੇ। ਔਰ ਇੱਕੋ ਟੀਚਾ ਲੈ ਕੇ ਚਲੋ ਕਿ ਆਪਾਂ ਪੰਜਾਬ ਦੇ ਵਿੱਚ ਔਰ ਆਪਣੇ ਹਿੰਦੁਸਤਾਨ ਦੇ ਵਿੱਚ ਸਾਡੇ ਬਹੁਤ ਸੈਣੀ, ਸਾਡੇ ਟਾਂਡਾ ਕੰਸਟੀਚੁਐਂਸੀ 'ਚ ਬੱਤੀ ਹਜ਼ਾਰ ਵੋਟ ਹੈ ਜੀ। ਮੈਂ ਕਹਿੰਦਾ ਕਿ ਜੇ ਸਾਡਾ ਬੱਤੀ ਹਜ਼ਾਰ ਦਾ ਬੱਤੀ ਹਜ਼ਾਰ ਸੈਣੀ ਇਹ ਮਨ ਬਣਾ ਲਿਆ ਕਿ ਅਸੀਂ ਸੈਣੀ ਨੂੰ ਵੋਟ ਪਾਉਣੀ ਹੈ, ਹੋਰ ਕੋਈ ਬੰਦਾ ਐਮਐਲਏ ਬਣ ਹੀ ਨਹੀਂ ਸਕਦਾ।
ਗੱਲ ਤਾਂ ਸਿੰਪਲ ਇੰਨੀ ਸਮਝਾਉਣ ਵਾਲੀ ਗੱਲ ਹੈ ਕਿ ਉਸ ਟਾਈਮ ਆਪਾਂ ਭੁੱਲ ਜਾਈਏ, ਕਿਸੇ ਦੀਆਂ ਹੋ ਸਕਦਾ ਮੇਰੇ ਨਾਲ ਨਾਰਾਜ਼ਗੀਆਂ ਹੋ ਸਕਦੀਆਂ, ਕਿਸੇ ਨਾਲ ਭਗਵਾਨ ਜੀ ਦੀਆਂ ਹੋ ਸਕਦੀਆਂ, ਕਿਸੇ ਨਾਲ ਪ੍ਰਧਾਨ ਜੀ ਦੀ। ਤੁਹਾਡੇ ਜਦੋਂ ਅਸੀਂ ਕਿਸੇ ਪੋਸਟ ਤੇ ਆਉਣਾ, ਨਾਰਾਜ਼ਗੀਆਂ ਸੁਭਾਵਿਕ ਹੈ। ਤਾਂ ਇਸ ਕਰਕੇ ਜਦੋਂ ਅਸੀਂ ਤਰਸੇਮ ਜੀ ਨੇ ਕਿਹਾ ਸੀ, ਆਪਾਂ ਉਸ ਟਾਈਮ ਮਨ ਵਿੱਚ ਭੁੱਲ ਜਾਈਏ ਕਿ ਨਹੀਂ, ਅਸੀਂ ਇਹਨੂੰ ਲੈ ਕੇ ਜਾਣਾ ਉੱਪਰ। ਸੋ ਮੈਂ ਉਮੀਦ ਕਰਦਾ ਕਿ ਜੇ ਤੁਹਾਡਾ ਜੋ ਮੈਸੇਜ ਹੈ, ਇਹ ਸਾਡੇ ਟਾਂਡੇ ਕੌਂਸਟੀਚੁਐਂਸੀ ਦੇ ਵਿੱਚ ਸਾਰੇ ਇਲਾਕੇ 'ਚ ਫੈਲੇ, ਪੰਜਾਬ 'ਚ ਫੈਲੇ, ਤਾਂ ਕਿ ਸਾਰਾ ਸੈਣੀ ਸਮਾਜ ਤੁਹਾਡੇ ਸੰਗਠਨ ਦੇ ਥੱਲੇ ਇਕੱਠਾ ਹੋਵੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਗਾਂਹ ਬੱਚਿਆਂ ਨੂੰ ਪਤਾ ਲੱਗੇ। ਆਉਣ ਵਾਲੇ ਹਜੇ ਤਾਂ ਅਹ, ਜਿਹੜੀ ਨਵੀਂ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਹੈ ਜਿਹੜੀਆਂ ਚੀਜ਼ਾਂ ਭਾਈ ਸਾਹਿਬ ਨੇ ਦੱਸੀਆਂ, ਇਤਿਹਾਸ ਹੀ ਨਹੀਂ ਪਤਾ ਸੈਣੀਆਂ ਦਾ, ਬਹੁਤ ਲੰਬਾ ਇਤਿਹਾਸ ਹੈ। ਤੇ ਇਸ ਕਰਕੇ ਮੈਂ ਇਹ ਤੁਹਾਨੂੰ ਪ੍ਰਧਾਨ ਜੀ ਇੱਕ ਬੇਨਤੀ ਵੀ ਕਰੂੰਗਾ, ਇੱਕ ਐਸੀ ਕਿਤਾਬ ਛਪਾਓ ਜਿਹਦੇ ਵਿੱਚ ਇਤਿਹਾਸ ਹੋਵੇ ਸੈਣੀ ਸਮਾਜ ਦਾ। ਪਹਿਲਾਂ ਤਾਂ ਉਹ ਇੱਕ ਇੱਕ ਬੱਚੇ ਨੂੰ ਵੰਡੀ ਜਾਵੇ, ਉਹ ਕਿਤਾਬ ਵੰਡੀ ਜਾਵੇ, ਉਹ ਕੈਲੰਡਰ ਵੰਡੀ ਜਾਣੇ। ਸਾਨੂੰ ਆਪਣੀਆਂ ਫੋਟੋਆਂ ਨਹੀਂ ਚਾਹੀਦੀਆਂ, ਸਾਨੂੰ ਇਤਿਹਾਸ ਆਪਣੇ ਬੱਚਿਆਂ ਨੂੰ ਦੱਸਣਾ। ਸਾਡੇ ਸਾਡੇ ਪਿੰਡ ਦੇ ਵਿੱਚ ਸਾਡੇ ਇੱਕ ਮਾਸਟਰ ਤਰਲੋਚਨ ਸਿੰਘ ਸੈਣੀ ਸੀਗੇ ਮੇਰੇ ਨਾਮ ਦੇ ਹੀ। ਉਹਨਾਂ ਨੇ ਇੱਕ ਕਿਤਾਬ ਲਿਖੀ ਸੀ, ਹੁਣ ਸਾਰੇ ਪਿੰਡ ਕੋਲ ਹੈ। ਮਤਲਬ ਮੈਨੂੰ ਆਪਣੇ ਦਾਦੇ ਪੜਦਾਦਿਆਂ ਦਾ, ਮੇਰੀ ਗਾਂਹ ਭੈਣ, ਉਹਦੇ ਬੱਚੇ, ਉਹਦੇ ਬੱਚੇ, ਉਹਨਾਂ ਨੇ ਪਿੰਡ ਦੀ ਪੂਰੀ ਹਿਸਟਰੀ ਇੱਕ ਕਿਤਾਬ 'ਚ ਲਿਖ ਦਿੱਤੀ ਦਾਦਿਆਂ ਪੜਦਾਦਿਆਂ ਦਾ। ਸਾਨੂੰ ਦਾਦੇ ਤੋਂ ਅੱਗੇ ਨਾਂ ਨਹੀਂ ਪਤਾ, ਪੜਦਾਦਾ ਗਾਂਹ ਸਾਡਾ ਪੜਦਾਦਾ ਗਾਂਹ ਪੜਦਾਦਾ, ਉਹਨਾਂ ਨੇ ਹਿਸਟਰੀ ਲਿਆ ਕੇ ਕਾਇਮ ਕਰਤੀ। ਜੇ ਆਪਾਂ ਸੈਣੀ ਭਾਈਚਾਰੇ ਦੀ ਹਿਸਟਰੀ ਅਸੀਂ ਆਪਣੇ ਬੱਚਿਆਂ ਨੂੰ ਦੱਸੀਏ, ਸਾਡੇ ਬੱਚੇ ਵੀ ਤਾਂ ਤਾਂ ਹੀ ਅੱਗੇ ਆਉਣਗੇ ਨਾ। ਉਹ ਤਾਂ ਕਹਿੰਦਾ ਅੱਛਾ ਸੈਣੀ ਆ, ਛੱਡ ਦਿਓ ਜੀ। ਨਹੀਂ, ਆਪਾਂ ਹਿਸਟਰੀ ਦੱਸੀਏ ਕਿ ਸਾਡੀ ਜਿਵੇਂ ਗੁਰੂ ਮਹਾਰਾਜ ਨੇ ਡਿਊਟੀ ਲਾਈ ਹੈ ਆਪਣੀ, ਤੇ ਇਸੇ ਤਰੀਕੇ ਨਾਲ ਸਾਡੇ ਚੰਦਰਗੁਪਤ ਮੌਰਯ ਸਵਰਾਜ, ਇੰਨੀਆਂ ਮ- ਬਾਈ ਸਵਿਤਰੀ ਫੂਲੇ ਜੀ, ਪਹਿਲੀ ਹਿੰਦੁਸਤਾਨ ਦੀ ਅ, ਅ, ਸਵਿਤਰੀ ਬਾਈ ਫੂਲੇ ਰਹੀ ਹੈ, ਪ੍ਰਿੰਸੀਪਲ ਰਹੀ ਹੈ, ਸਾਨੂੰ ਮਾਣ ਹੈ ਉਹਨਾਂ ਦਾ। ਲੇਕਿਨ ਸਾਨੂੰ ਮਿਲਿਆ ਕੁਛ ਨਹੀਂ। ਕਿਉਂ? ਕਿਉਂਕਿ ਸਾਡੇ ਅਸੀਂ ਇਕੱਠ ਨਹੀਂ ਹੋ ਸਕਦਾ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਹੁਣ ਇਕੱਠੇ ਹੋਏ ਹੋ ਔਰ ਮੈਂ ਪੰਜਾਬ 'ਚ ਨਹੀਂ, ਮੈਂ ਤਾਂ ਹਿੰਦੁਸਤਾਨ ਨੂੰ ਵੀ ਸੇਧ ਦਿਓ, ਜਿੱਥੇ ਜਿੱਥੇ ਕਿਸੇ ਸਟੇਟ 'ਚ ਸਾਡੇ ਸੈਣੀ ਭਾਈਚਾਰੇ ਆ, ਉਹਨਾਂ ਨੂੰ ਇਕੱਠੇ ਕਰੋ। ਜਿੱਥੇ ਤੁਸੀਂ ਟਾਂਡੇ 'ਚ ਲਾਓਗੇ, ਜਿੱਦਾਂ ਦਾ ਤੁਸੀਂ ਇਕੱਠ ਕਹੋਗੇ, ਜੋ ਅਸੀਂ ਕਰਨੇ ਨੂੰ ਤਿਆਰ ਆ, ਤਾਂ ਕਿ ਤੁਹਾਡਾ ਸਾਨੂੰ ਸਾਰਿਆਂ ਦਾ ਸਹਿਯੋਗ ਮਿਲੇ। Thank you very much.
ਬਹੁਤ ਬਹੁਤ ਧੰਨਵਾਦ।